ਲੈ ਵੀ ਸੱਜਣੋ, ਅੱਜ ਤੁਹਾਡੇ ਨਾਲ ਕਰਨੀ ਵੀਡੀਓ ਸਾਂਝੀ, ਜਿਨ੍ਹਾਂ ਦੇ ਵਿੱਚ ਤਿੰਨ ਹੈਗੀਆਂ HF ਨਸਲ ਦੀਆਂ ਬੜਾ ਖੂਬਸੂਰਤ ਵੱਛੀਆਂ ਨੇਗੀਆਂ ਤੇ ਦੋ ਇਹਨਾਂ ਚ ਹੈਗੀਆਂ Murah ਨਸਲ ਦੀਆਂ ਕੱਟੀਆਂ। ਜਿਵੇਂ ਦੇਖੋ ਆ ਕੱਟੀ ਬੜੀ ਸ਼ੌਕੀਨ ਆ, ਰਿੰਗ ਸਿੰਗ ਲੱਗਿਆ, ਪੂਰੀ ਸਮਝ ਪਲੀ ਆ, ਰਾਜੀ ਆ ਪੂਰੀ ਨਾ, ਘੈਂਟ ਆ ਗੱਲਬਾਤ। ਬਾਕੀ ਜਿਹੜੇ ਵੱਛੀਆਂ ਨੇਗੀਆਂ ਤੇ ਇਹ ਵੀ ਰੰਗ ਪ੍ਰਿੰਟ ਬੜੇ ਚੰਗੇ ਹੈਗੇ ਨਾ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਹੈਗੀ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਕੋਈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਵੀ ਕੀ ਕੀ ਡਿਟੇਲ ਆ। ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂਜੀ ਹਾਂ, ਵਧੀਆ ਵੀਰੇ।
ਨਾਮ ਤੇ ਪਿੰਡ ਐਡਰੈਸ ਬੋਲਦੀ ਆਪਾਂ।
ਨਾਮ ਮੇਰਾ ਵੀਰੇ ਰਾਹੁਲ ਆ, ਪਿੰਡ ਆਪਣਾ ਰਾਈਆ, ਜ਼ਿਲ੍ਹਾ ਬਠਿੰਡਾ ਪੈ ਗਿਆ ਤੇ ਮੋਬਾਈਲ ਨੰਬਰ ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ ਵੀਰੇ।
ਪੰਜ ਪਸ਼ੂ ਆ, ਪੰਜੇ ਚਾਰ ਚਾਰ ਥਾਂ ਤੇ ਖੀਰੇ ਰਹਿਣਗੇ।
ਹਾਂ ਬਾਈ, ਉਹ ਗੱਲ ਦੀ ਆਪਣੀ ਗਾਰੰਟੀ ਹੋਊ। ਪੰਜਾਂ ਦੀ ਚਾਰ ਥਣ ਨੇ, ਪੰਜੇ ਹੀ ਖੀਰੀਆਂ ਨੇ ਬਾਈ, ਐ ਨਹੀਂ ਵੀ ਕੋਈ ਦੁੱਗੀ ਜਾਂ ਚੌਗੀ ਨਿਕਲ ਜੂ ਵਿੱਚੋਂ।
ਠੀਕ ਹੈ, ਠੀਕ ਹੈ। ਤਿੰਨੇ ਵੱਛਾਂ ਖੀਰੀਆਂ, ਦੋਨੇ ਕੱਟਾਂ ਖੀਰੀਆਂ ਤੇ ਪੰਜਾਂ ਦੇ ਚਾਰ ਚਾਰ ਥਣ ਮਿਲਣਗੇ ਵੀਰ ਕਹਿੰਦਾ।
ਹਾਂ ਹਾਂ ਬਾਈ, ਹਾਂ ਵੀਰੇ, ਇਹ ਤੋਂ ਕਰ ਲਾ ਬਾਈ ਉਰਲੇ ਤੋਂ।
ਵੱਛੀ ਤੋਂ ਸਟਾਰਟ ਕਰ ਲਈ ਪਹਿਲਾਂ। ਇੱਕ ਨੰਬਰ ਤੇ ਵੱਛੀ ਹੈਗੀ ਨਾ, ਕਿੰਨੀ ਕੁ ਉਮਰ ਚ ਲਗਭਗ ਜੀ?
ਹਾਂ ਵੀਰੇ, ਇਹ ਬਾਈ ਸਵਾ ਕੁ ਸਾਲ ਦੀ ਆ।
ਸਵਾ ਕੁ ਸਾਲ ਦੀ ਆ।
ਹਾਂ, ਥੋੜਾ ਜਰਸੀ ਦਾ ਟੱਚ ਜਿਹਾ ਆ ਗਿਆ ਵੱਛੀ 'ਚ।
ਠੀਕ ਹੈ। ਤੇ ਹਾਂ, ਟੱਚ ਥੋੜਾ ਜਰਸੀ ਦੇ ਵਿੱਚ ਰਲ ਗਿਆ।
ਹਾਂ, ਉੱਪਰੋਂ ਬਹੁਤ ਚੰਗੀ ਆ ਬਾਈ, ਟੌਪ ਲਾਈਨ ਆ, ਸਟੇਟ ਪਈ ਆ।
ਵਜਨ ਵੀ ਚੰਗਾ ਨਾ ਵੱਛੀ ਦਾ।
ਹਾਂ ਬਾਈ, ਚੌੜ ਜੀ ਕਰਦੀ ਆ ਥੋੜੀ ਜੀ। ਬਾਰਾਂ ਤੇਰਾਂ ਦਿਨ ਹੋ ਗਏ ਬਾਈ ਇਹਦੇ ਟੀਕਾ ਭਰਾਏ ਨੂੰ ਅੱਜ।
ਹੂੰ, ਉਹ ਤਾਂ ਅੱਛਾ,
ਹਾਂ, ਮਾਲਕਾਂ ਨੇ ਦੱਸਿਆ ਆਪਾਂ ਜਿੱਥੋਂ ਲਈ ਆ, ਬਾਰਾਂ ਤੇਰਾਂ ਦਿਨ ਹੋ ਗਏ।
ਦੰਦੋਂ ਖੀਰੀ ਆ ਤੇ ਬਾਰਾਂ ਤੇਰਾਂ ਦਿਨ ਟੀਕਾ ਭਰਾਈ ਨੂੰ ਹੋ ਗਿਆ।
ਹਾਂ ਬਾਈ, ਬਹੁਤ ਚੰਗੀ ਵੱਛੀ ਆ ਬਾਈ।
ਠੀਕ ਹੈ। ਹੂੰ, ਨਹੀਂ ਰੰਗ ਪ੍ਰਿੰਟ ਵੀ ਵੱਛੀ ਦਾ ਠੀਕ ਹੈ, ਜਾਤ ਬਰੀਡ ਤੁਹਾਡੇ ਸਾਹਮਣੇ ਕਸਮ ਪ੍ਰਭ।
ਹਾਂ ਬਾਈ, ਚਮਕ ਚਮਕ ਬਹੁਤ ਆ ਵੀਰੇ।
ਹੂੰ, ਨਹੀਂ ਚੰਗੀ ਆ। ਬਾਕੀ ਇੱਕ ਤਾਂ ਹੋਈ ਢੂਹੀ ਉੱਚੀ ਉਹਦੇ ਵਿੱਚ ਨਾ, ਉਵੇਂ ਨਹੀਂ ਆਇਆ, ਪੱਧਰੀ ਆ ਗਈ ਵੱਛੀ ਨਾ ਪੂਰੀ।
ਹਾਂ ਵੀਰੇ, ਹਾਂ,
ਹੂੰ, ਠੀਕ ਹੈ। ਥੋੜਾ ਜਿਹਾ ਤੁਹਾਨੂੰ ਜਾਣ ਕਰਕੇ ਪਸ਼ੂ ਥਾਂ ਕੱਚਾ ਆ ਗਿਆ ਬਾਹਰ, ਨਾਲਾਂ ਨੇ ਕਿ ਤਾਰ ਕੇ ਛਾਲਾਂ ਮਾਰਦੀਆਂ।
ਚੌੜ ਕਰਦੀਆਂ ਬਾਈ ਟਾਈਮ ਹੋਰ ਦਾ।
ਤੇ ਸੰਭੀ ਪਲੀ ਚੰਗੀ ਆ, ਚੰਗੀਆਂ ਵੱਛੀਆਂ ਕੁੱਲ ਮਿਲਾ ਕੇ।
ਹਾਂ ਜੀ,
ਬਾਕੀ ਜਿਹੜਾ ਭਰਾ ਲੈ ਦਿਖਾ ਹੀ ਦੇਣੇ ਆਪਾਂ, ਤੇ ਇੱਥੋਂ ਚੈੱਕ ਕਰ ਲਓ ਥਾਂ ਤੋਂ।
ਥਣ ਥਣ ਬਹੁਤ ਚੰਗਾ ਲੱਗਿਆ ਬਾਈ ਵੱਛੀ ਤੇ, ਚੈੱਕ ਕਰਾ ਦੇ।
ਹੂੰ, ਥਾਂ ਬੜਾ ਚੰਗਾ ਲੱਗਾ ਨਾ, ਝੋਲੀ ਝੋਲੀ ਵੀ ਚੰਗੀ ਤਿਆਰ ਕਰੂ ਕਰਮ ਵਾਲੀ, ਸਾਹ ਸਾਹ ਚੰਗੀ ਹੋ ਗਈ ਜਦੋਂ।
ਹਾਂ ਵੀਰੇ, ਹਾਂ ਜੀ,
ਹਾਲਾਂਕਿ ਅੱਜ ਦੀ ਕਿਹੜੀ ਚੰਗੀ ਸੰਭੀ ਪਲੀ ਆ।
ਵਧੀਆ ਵੀਰੇ, ਚੰਗੀ ਬੱਚੀ।
ਤੇ ਰੇਟ ਫਿਰ ਵਿੱਚ ਹੀ ਕਰ ਦਿੰਦੇ ਆ ਇਹਨਾਂ ਦੇ।
ਹਾਂ ਜੀ, ਹਾਂ ਵੀਰੇ,
ਇਹਦਾ ਵੱਛੀ ਦਾ ਕੀ ਰੇਟ ਲੈਣ ਦੇਣ ਜਾ?
ਇਹਦਾ ਬਾਈ ਮੁੱਲ ਕਰਨ ਵਾਲਾ ਪੈਂਤੀ ਕਰਾ ਲੇ, ਚਾਲੀ ਕਰਾ ਲੇ, ਹਾਂ ਤੇ ਨਾ ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਅੱਛਾ, ਅੱਜ ਦੀ ਕਿਹੜੀ ਇਹਦਾ ਮੁੱਲ ਅਠਾਈ ਹਜ਼ਾਰ ਰੁਪਈਆ।
ਹਾਂ, ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ, ਅਠਾਈ ਚੋਂ ਹੀ ਮਾਨਤਾਨ ਤਾਂ ਹੋ ਜਾਊਗਾ।
ਹਾਂ ਬਾਈ, ਮਾਨ ਤਾਨ ਕਰਦਾ ਆ ਬਾਈ ਬੱਚੋਂ।
ਹਾਂ ਬਾਈ ਕਹਿੰਦਾ ਚਾਹੇ ਪੈਂਤੀ ਕਿਲੋ ਤੀਹ ਕਿਲੋ ਅਠਾਈ ਦੀ ਵੱਛੀ ਦੇ ਦਾਂਗੇ, ਅਠਾਈ ਤੁਹਾਡਾ ਮਾਨਤਾਨ ਜ਼ਰੂਰ ਹੋ ਜਾਊਗਾ ਨਾ।
ਹਾਂ ਬਾਈ, ਹਾਂ ਵੀਰੇ,
ਇੱਥੋਂ ਵੱਛੀ ਚੈੱਕ ਕਰ ਲਓ, ਸੋਹਣੀ ਵੱਛੀ ਆ। ਤੇ ਅੱਗੇ ਅੱਗੇ ਵੀ ਦੋ ਨੰਬਰ ਤੇ ਬੜੇ ਸੋਹਣੇ ਪ੍ਰਿੰਟ ਚ ਆ ਗਈ ਨਾ ਵੱਛੀ ਵੀ।
ਹਾਂ ਵੀਰੇ, ਇਹ ਬਹੁਤ ਚੰਗੇ ਫਾਰਮ ਦੀ ਵੱਛੀ ਆ ਬਾਈ, ਪਾਈਪਰ ਦੀ ਦੱਸਿਆ ਇਹ ਮਾਲਕਾਂ ਨੇ ਆਪਾਂ ਨੂੰ।
ਹਾਂ, ਅੱਛਾ, ਏਬੀਐਸ ਤੇ ਪਾਈਪਰ ਵੱਲ ਦੀ ਵੱਛੀ ਹੈਗੀ।
ਹਾਂ, ਪਾਈਪਰ ਬੁੱਲ ਦੀ ਵੱਛੀ ਦੱਸਿਆ।
ਤੇ ਮਦਰ ਮਿਲਕ ਦਾ ਪਤਾ ਕੁਛ?
ਪੈਂਤੀ ਛੱਤੀ ਕਿਲੋ ਗਿਆ ਬਾਈ ਵੀਰ ਅਗਲੇ ਨੇ।
ਅੱਛਾ, ਜਿੱਥੋਂ ਆਪਾਂ ਖਰੀਦੀ ਆ ਉਹਨਾਂ ਨੇ ਆਪਾਂ ਨੂੰ ਇਹ ਜਾਣਕਾਰੀ ਦਿੱਤੀ ਹੈਗੀ।
ਹਾਂ ਹਾਂ ਜੀ, ਸਾਲ ਕੁ ਦੀ ਉਮਰ ਹੈ ਇਹਦੀ।
ਠੀਕ, ਅੱਗੇ ਜਿਹੜਾ ਭਰਾ, ਅੱਛਾ ਜੀ, ਅੱਗੇ ਜਿਹੜਾ ਭਰਾ ਖਰੀਦੂਗਾ ਉਹ ਆਪਦੀ ਸਮਝ ਨਾਲ ਲੈ ਜਾਊਗਾ।
ਹਾਂ ਬਾਈ, ਉਹ ਆਪਦੀ ਸਮਝ ਨਾਲ ਲੈ ਲੂ ਬਾਈ।
ਹੂੰ, ਲੈ ਵੀ ਚੈੱਕ ਕਰ ਲਓ ਵੱਛੀ, ਰਾਜੀ ਸਮਝ ਭਲੀ ਹੈਗੀ ਤੇ ਰੰਗ ਪ੍ਰਿੰਟ ਵੀ ਕਰਮ ਵਾਲੇ ਦਾ ਚੰਗਾ ਹੈਗਾ ਨਾ।
ਸਮੀ ਪਲੀ ਆ ਬਾਈ। ਹਾਂ,
ਤੇ ਬਾਕੀ ਬਰੀਡ ਆ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈਗੀ। ਤੇ ਇੱਥੋਂ ਚਲਾ ਕੇ ਦਿਖਾ ਦੇ, ਕੋਈ ਲੰਗ ਨਹੀਂ ਕੋਈ।
ਇਹਨੇ ਵੱਛੀ ਨੇ ਕਾਬਲੀ ਆ ਹੁਣ, ਜਮਾ ਟੀਕਨ ਤਿਆਰ ਹੀ ਆ।
ਠੀਕ, ਠੀਕ ਹੈ, ਲਗਭਗ ਤਿਆਰ ਹੀ ਹੈ ਨਾ, ਬਸ ਮਹੀਨਾ ਦੋ ਮਹੀਨੇ ਸਾਂਭ ਕੇ ਪਾਊਡਰ ਪੂਡਰ ਚਾ ਕੇ ਵੱਛੀ ਗੱਭਣ ਹੋ ਜੂਗੀ।
ਹਾਂ ਬਾਈ, ਹਾਂ ਹਾਂ ਵੀਰੇ, ਹਲੇ ਤਾਂ ਵੀਰੇ ਕੱਚੀ ਉਮਰ ਦੀ ਆ, ਜਮਾ ਪਿਓਰ ਖੀਰੀ ਆ ਦੰਦੋਂ।
ਤੇ ਇਹਦਾ ਰੇਟ ਫਿਰ ਵੀਰੇ ਨਾਲ ਦੀ ਸਾਂਝਾ ਕਰ ਦੇ।
ਇਹ ਯਾਰ ਬਾਈ ਮੁੱਲ ਇਹਦਾ ਵੀ ਕੋ ਕਰ ਲਈਏ, ਇਹ ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਇਹਦਾ ਪੈਂਤੀ ਹਜ਼ਾਰ।
ਹਾਂ ਵੀਰੇ, ਤੁਹਾਨੂੰ ਬਾਹਰ ਰੇਟ ਤਾਂ ਨਸਲ ਬਰੀਡ ਦੇ ਹਿਸਾਬ ਨਾਲ ਹੀ ਹੋਣੇ।
ਠੀਕ ਹੈ। ਇੱਕ ਨੰਬਰ ਦਾ ਹੂੰ ਇੱਕ ਨੰਬਰ ਦਾ ਅਠਾਈ ਸੀਗਾ ਤੇ ਦੋ ਨੰਬਰ ਬੱਚੀ ਦਾ ਮਿੱਤਰ ਮੁੱਲ ਕਰਤਾ ਬਾਈ ਨੇ ਪੈਂਤੀ ਹਜ਼ਾਰ ਤੁਹਾਡਾ। ਇਹ ਚੋਂ ਛੋਟ ਛੱਪਾ ਤੁਹਾਡਾ ਮਾਨ ਤਾਂ ਹਾਂ ਜ਼ਰੂਰ ਹੋ ਜਾਊਗਾ।
ਬਸ ਛੋਟ ਸੱਪਾ ਹੀ ਹੋਊ ਬਾਈ, ਬਾਹਲਾ ਬੱਟਾ ਜਿਹਾ ਨਹੀਂ ਪੈਣਾ, ਆਪਾਂ ਜਾਇਜ਼ ਹੀ ਕੀਤਾ ਰੇਟ।
ਠੀਕ ਹੈ ਵੀਰੇ। ਤੇ ਅੱਗੇ ਆ ਗਿਆ ਜਿਵੇਂ ਤਿੰਨ ਨੰਬਰ ਤੇ ਬੱਚਾ ਨਾ, ਕਿੰਨੀ ਕੁ ਉਮਰ ਚ ਆ ਗਈ?
ਹਾਂ ਜੀ, ਹਾਂ ਵੀਰੇ। ਇਹ ਬਾਈ ਉਹ ਨੌ ਮਹੀਨਾ ਖੰਡ ਛੋਟੀ ਆ।
ਜਾਨੀ ਇਹ ਸਾਲ ਤੋਂ ਘੱਟ ਦੀ ਹੈ।
ਹਾਂ ਬਾਈ, ਇਹ ਚਾਲੀ ਇੱਕ ਸੌ ਵੀਹ ਦੇ ਸੀਮਨ ਦੀ ਆ ਡੈਨਮਾਰਕ ਦੇ ਬਾਈ।
ਡੈਨਮਾਰਕ ਦੇ ਚਾਲੀ ਇੱਕ ਸੌ ਵੀਹ, ਰੰਗ ਪ੍ਰਿੰਟ ਬੜਾ ਸੋਹਣਾ ਨਾ।
ਹਾਂ ਵੀਰੇ, ਹਾਂ ਪਹਿਲਾਂ ਇਹਦੀ ਬਾਈ ਝੋਲੀ ਚੈੱਕ ਕਰਾ ਦੇ, ਇਹ ਵੀ ਥੋੜਾ ਜਿਹਾ ਓਲੋ ਕਰੂ, ਖੁੱਲੀਆਂ ਫਿਰਦੀਆਂ ਆਈਆਂ ਇਹ।
ਹੂੰ ਠੀਕ ਹੈ, ਕੋਈ ਨੀ, ਤੂੰ ਮੂਹਰਲੇ ਪਾਸੇ ਜਾ, ਮੈਂ ਬੈਕ ਸਾਈਡ ਤੋਂ ਦਿਖਾ ਦਿੰਦਾ।
ਲੈ ਇਧਰ ਦੀ ਚੈੱਕ ਕਰਾ ਦੇ,
ਇਹ ਇੱਥੋਂ ਚੈੱਕ ਕਰ ਲਓ, ਥਣ ਚਾਰ ਥਾਂ ਰਹਿਣਗੇ ਸੋਹਣੇ।
ਝੋਲੀ ਦਿਖਾ ਵੀਰੇ ਇਹਦੀ, ਕੱਲੇ ਥਣ ਨਹੀਂ।
ਹਾਂ ਥਣ ਤਾਂ ਰਹਿਣ ਦੀ ਨਾ, ਝੋਲੀ ਹੈ, ਸਹੀ ਗੱਲ ਹੈ।
ਹਾਂ ਝੋਲੀ ਦਿਖਾ, ਜਿਵੇਂ ਗੱਭਣ ਵੱਛੀ ਹੁੰਦੀ ਆ ਐ ਨੇ।
ਹੂੰ ਨਹੀਂ ਸੋਹਣੀ ਹੈ ਵੀਰੇ ਯਾਰ।
ਹਾਂ ਬਾਈ, ਇਹ ਬਰੀਡ ਦਾ ਬੱਟਾ ਪੈਂਦਾ ਬਾਈ।
ਬਾਕੀ ਰੰਗ ਪ੍ਰਿੰਟ ਵੀ ਕਰਮ ਵਾਲਾ ਬੜਾ ਚੰਗਾ ਗਾ।
ਕਰੈਕਟਰ ਚੈੱਕ ਕਰਾ ਦੇ ਬਾਈ, ਆਹ ਚੀਜ਼ਾਂ ਦੀ ਚੜਾਈ ਉੱਪਰੋਂ ਜਮਾਂ ਸਟੇਟ, ਚਮਕ ਦੇਖ ਲੈ ਵੱਛੀ ਦੀ, ਅੱਡੀ ਆ।
ਹੂੰ
ਲੈ ਫੇਸ ਚੈੱਕ ਕਰਾ ਦੇ ਬਾਈ, ਕੋਈ ਕ੍ਰੋਸ ਪਰ ਨਹੀਂ ਹੈਗਾ।
ਚਮਕ ਦਮਕ ਪੂਰੀ, ਫੇਸ ਕੁਆਲਿਟੀ ਚੈੱਕ ਕਰ ਲਓ। ਸਾਲ ਤੋਂ ਘੱਟ ਆ ਮਹੀਨਾ ਵੀਹ ਦਿਨ ਹੈ ਹਜੇ।
ਹਾਂ ਬਾਈ,
ਠੀਕ ਹੈ ਜੀ। ਲੈ ਤੋਰ ਕੇ ਫਿਰ ਇਹ ਵੀ ਦਿਖਾ ਦੇ।
ਲੈ ਇਹਦਾ ਵੀ ਤੋਰਾ ਚੈੱਕ ਕਰਾ।
ਹੂੰ ਛੱਡ ਦੇ ਖੁੱਲੀ, ਫਿਰ ਇਹ ਵੀ ਦੇਖੀ ਜਾਓ। ਲੈ ਇੱਥੋਂ ਚੈੱਕ ਕਰ ਲਓ ਜੀ, ਸਾਲ ਕੁ ਦੀ ਲਗਭਗ ਵੱਛੀ ਹੈਗੀ, ਰੰਗ ਪ੍ਰਿੰਟ ਬੜਾ ਚੰਗਾ ਗਾ।
ਥਣ ਥੋਣੀ ਬਹੁਤ ਚੰਗਾ ਲੱਗਿਆ ਬਾਈ ਯਾਰ ਵੱਛੀ ਨੂੰ।
ਹੂੰ ਝੋਲੀ ਚੰਗੀ ਲੱਗੀ ਵਿਆ ਕਰਮ ਵਾਲੀ ਨੂੰ, ਬਰੀਡ ਚੰਗੀ ਆ।
ਹੂੰ
ਬਾਕੀ ਦੇਖੋ ਜਿਹੜਾ ਭਰਾ ਉਹੀ ਵਾਰ-ਵਾਰ ਗੱਲ ਕਰ ਦੇਣਾ, ਜਿਹੜੇ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਸੋ ਉਹਦੀ ਸਮਝ ਹੁੰਦੀ ਆ, ਸੋ ਤਸੱਲੀ ਉਹ ਆਪ ਕਰ ਲਿਆ ਕਰੂਗਾ। ਆਪਾਂ ਹਰ ਇੱਕ ਪੱਖ ਤੋਂ ਤੁਹਾਨੂੰ ਪਸ਼ੂ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਨਾ। ਇੱਥੋਂ ਚੈੱਕ ਕਰ ਲਓ। ਇਹਦਾ ਵੀਰੇ ਫਿਰ ਰੇਟ ਨਾਲ ਦੀਆਂ ਸਾਂਝਾ ਕਰ ਦਈਏ ਆਪਾਂ ਰੇਟ ਇਹਦਾ ਫਿਰ।
ਇਹ ਬਾਈ ਬੱਤੀ ਹਜ਼ਾਰ ਦੀ ਦੇ ਦਾਂਗੇ, ਹਾਂ ਤੇ ਨਾ।
ਠੀਕ ਆ ਜੀ।
ਹਾਂ
ਮੁੱਲ ਚਾਹੇ ਪੈਂਤੀ ਕਰਾ ਲਈਏ ਬਾਈ ਕਹਿੰਦਾ, ਚਾਹੇ ਚਾਲੀ ਕਰਾ ਲਈਏ, ਬੱਤੀ ਹਜ਼ਾਰ ਚੋਂ ਛੋਟ ਛੱਪਾ ਕਰ ਦਿਆਂਗੇ।
ਹਾਂ ਛੋਟ ਸੱਪਾ ਕਰਦਾ ਹੈ ਬਾਈ, ਬੱਚੀਆਂ ਦਾ ਕੋਈ ਲੇਖਾ ਨਹੀਂ ਬਾਈ ਯਾਰ, ਜੇ ਬੰਦਾ ਲੈਂਦਾ ਹੈ ਮੰਨ ਲਾ ਬਰੀਡ ਬਣੀ ਬਣਾਈ ਜੋੜੇ ਦੀ।
ਠੀਕ ਆ। ਇਹ ਹੂੰ ਭੱਜ ਲੈ ਭੱਜ ਲੈ, ਕੋਈ ਗੱਲ ਨਹੀਂ।
ਹਾਂ
ਇਹ ਆ ਗਈ ਤਿੰਨ ਨੰਬਰ ਵੱਛੀ। ਤੇ ਅੱਗੇ ਆਪਾਂ ਜੀ ਹੁਣ ਚਾਰ ਨੰਬਰ ਝੋਟੀ ਤੇ ਨਾ, ਕੱਟੀਆਂ ਚੋਂ ਪਹਿਲਾ ਨੰਬਰ ਕੱਟੀ ਦਾ ਗਿਆ ਤੇ ਟੋਟਲ ਪਸ਼ੂ ਚੋਂ ਗਿਆ ਚੌਥਾ ਨੰਬਰ ਇਹਦਾ।
ਹਾਂ ਵੀਰੇ, ਹਾਂ ਵੀਰੇ, ਚੌਥਾ ਨੰਬਰ ਬਾਈ।
ਸਿੰਘ ਤੁਹਾਨੂੰ ਦਿਖਾ ਦੇ ਮਿੱਤਰਾ ਪਹਿਲਾਂ ਤਾਂ ਹਨਾ।
ਹਾਂ ਬਾਈ, ਰਿੰਗ ਸਿੰਘਾ, ਚੜਾਈ ਚੈੱਕ ਕਰਾ ਬਾਈ ਮਗਰੋਂ।
ਹਾਂ ਸੋਹਣੀ। ਕਿੰਨੀ ਕੁ ਉਮਰ ਚ ਆ ਗਈ? ਕਿੰਨੀ ਕੁ ਉਮਰ ਚ ਹੈ?
ਇਹ ਬਾਈ ਹੋਊਗੀ ਵੀਹ ਕੁ ਮਹੀਨਿਆਂ ਦੀ ਕੱਟੀ ਯਾਰ।
ਵੀਹ ਕੁ ਮਹੀਨਿਆਂ ਦੀ।
ਹਾਂ ਹਾਂ ਵੀਰੇ, ਮਹੀਨਾ ਹੋ ਗਿਆ ਤੇ ਬਾਈ ਟੀਕਾ ਭਰੇ ਨੂੰ।
ਸ਼ਕੀਨ ਬੜੀ ਯਾਰ ਅੱਜ ਤਾਂ। ਅੱਛਾ ਦੰਦੋਂ ਖੀਰੀ ਆ, ਮਹੀਨਾ ਟੀਕਾ ਭਰੇ ਹੋ ਗਏ।
ਹਾਂ ਦੰਦੀ ਖੀਰੀ। ਹਾਂ ਵੀਰੇ, ਇੱਕ ਮਹੀਨਾ ਹੋ ਗਿਆ।
ਠੀਕ ਹੈ।
ਸਿੰਘ ਚੈੱਕ ਕਰਾ ਦੇ ਬਾਈ ਪਹਿਲਾਂ। ਅਗਲਾ ਕਹਿੰਦਾ ਵੀ ਉਹ ਕੰਮ ਆ ਠੋਲੂ ਵਾਲਾ, ਵੀ ਠੋਲੂ ਨਹੀਂ ਲੰਘਦਾ।
ਹੂੰ ਹੂੰ ਜਮਾ ਜਮਾ ਵੀ ਨਹੀਂ, ਸ਼ਕੀਨ ਆ ਜਿਹੜਾ ਦੇਖੋ ਚੰਗਾ ਪਸ਼ੂ ਹੈ, ਉਹਦੀ ਫਿਰ ਤਾਰੀਫ ਤਾਂ ਹੁੰਦੀ ਆ ਨਾ ਚੰਗੇ ਦੀ। ਤੇ ਇੱਥੋਂ ਚੈੱਕ ਕਰ ਲਓ ਬੈਕ ਸਾਈਡ ਤੋਂ, ਤੇ ਕੱਦ ਕਾਠ ਵੀ ਚੰਗਾ ਆ ਗਿਆ।
ਬਹੁਤ ਚੰਗੇ ਸੀਮਨ ਦੀ ਆ ਬਾਈ ਆਪ ਵੀ।
ਹੂੰ ਨਾ ਦਵਾ ਦੇ ਗੇੜਾ ਲੰਬਾ ਐ ਕੱਢ ਕੇ, ਕੋਈ ਚੱਕਰ ਇਹਨੂੰ ਮਾਰ ਕੇ ਦਿਖਾ ਦਈਏ ਭਰਾਵਾਂ ਨੂੰ।
ਲੈ ਬਾਈ,
ਕਿੰਨੀ ਕੁ ਉਮਰ ਦੀ ਲਗਭਗ ਜੇ?
ਵੀਹ ਮਹੀਨਿਆਂ ਦੀ ਕੱਟੀ ਆ ਬਾਈ।
ਵੀਹ ਕੁ ਮਹੀਨਿਆਂ ਦੀ, ਯਾਨੀ ਪੌਣੇ ਦੋ ਸਾਲ ਦੀ ਆਪਾਂ ਕਹਿ ਦਈਏ, ਪੌਣੇ ਦੋ ਸਾਲ ਦੀ ਕੱਟੀ ਆ ਗਈ ਮਿੱਤਰੋ।
ਹਾਂ ਵੀਰੇ,
ਕੱਦ ਕਾਠ ਵੀ ਚੰਗਾ ਤੇ ਸਿੰਗ ਸੁੰਗ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ, ਸ਼ਕੀਨ ਹੈ।
ਚੌੜੀ ਚੂੜੀ ਬਹੁਤ ਪਈ ਆ ਬਾਈ।
ਹਾਂ ਪਿੱਠ ਪੁੱਠ ਦੀ ਜਿਹੜੀ ਬਣਤਰ ਹੈ ਉਹ ਵੀ ਚੰਗੀ ਆ ਕੁੱਲ ਮਿਲਾ ਕੇ ਨਾ।
ਇਹੋ ਜੀ ਕੱਟੀ ਦਾ ਬਾਈ, ਅਗਲਾ ਮੂਹਰੇ ਮੂੰਹੇ ਮੰਗੇ ਪੈਸੇ ਦਿੰਦਾ ਜਾਂ ਤਿਆਰ ਹੁੰਦੀਆਂ ਨੇ।
ਹੂੰ ਬਾਕੀ ਮਹੀਨਾ ਟੀਕਾ ਭਰਾ ਨੂੰ ਹੋ ਗਿਆ ਬਾਈ ਕਹਿੰਦਾ, ਤੇ ਜੇ ਗੱਭਣ
ਹਾਂ ਬਾਈ, ਹੋ ਸਕਦਾ ਅਗਲੇ ਦੇ ਕਰਮਾਂ ਨੂੰ ਗੱਭਣੀ ਹੋਵੇ।
ਹੂੰ ਬਾਕੀ ਜੇ ਨਾ ਵੀ ਹੋਏ ਕਿਹੜਾ ਕੋਈ ਵੱਡੀ ਉਮਰ ਦੀ ਵੀ ਫਿਰ ਆ ਕੋਈ ਤਾਂ ਝੂਠ ਮਾਰਿਆ।
ਨਹੀਂ ਆਪਾਂ ਨੂੰ ਬਾਈ ਯਾਰ ਅਗਲੇ ਨੇ ਦੱਸਿਆ, ਆਪਣਾ ਦੱਸਣ ਦਾ ਹੱਕ ਆ, ਐਵੇਂ ਮੁੜ ਕੇ ਅਗਲਾ ਇਹਨੂੰ ਗੁੜਗੜ ਚਾਰੀ ਆ ਵੀ ਕੱਢੂਗੀ।
ਬਿਲਕੁਲ ਬਿਲਕੁਲ। ਇਹਦਾ ਇਹਦਾ ਹਾਂ ਇਹਦਾ ਕੀ ਲੈਣ ਦਾ ਰੇਟ ਆ ਫਿਰ?
ਇਹ ਬਾਈ ਹਾਂ ਤੇ ਨਾ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਬਵੰਜਾ ਹਜ਼ਾਰ ਰੇਟ ਉਹਦਾ, ਬਵੰਜਾ ਚ ਮਾਨਤਾਨ ਤਾਂ ਹੋ ਜਾਊਗਾ।
ਹਾਂ ਹਾਂ ਵੀਰੇ, ਬਾ ਮਾਨਤਾਨ ਵਾਲਾ ਕੰਮ ਹੀ ਆ ਬਾਈ ਯਾਰ, ਬਾਹਲਾ ਨਹੀਂ ਕੀਤਾ ਹੋਇਆ।
ਠੀਕ ਹੈ।
ਆਪ ਵੀ ਕੱਟੀ ਬਹੁਤ ਮਹਿੰਗੀ ਲਈ ਆ, ਤੈਨੂੰ ਪਤਾ ਇਹੋ ਜਿਹੀ ਕੱਟੀ ਕਿਹੜਾ ਰੋਜ਼ ਮਿਲਦੀ ਆ।
ਨਹੀਂ ਕੱਟੀ ਸ਼ਕੀਨ ਆ ਵੀਰੇ, ਕੱਟੀ ਕੋਈ ਤਥਾ ਨਹੀਂ ਹੈਗੀ।
ਹਾਂ,
ਸਿੰਘ ਤਾਂ ਦੇਖੋ ਮਾਂ ਤੇ ਜਮਾ ਐ ਨਾਲ ਹੀ ਮੋੜ ਤੇ।
ਸੌ ਚੋਂ ਕਦੀ ਕੱਟੀ ਮਿਲਦੀ ਆ ਬਾਈ ਇਹੋ ਜਿਹੀ।
ਹੂੰ, ਬਾਕੀ ਪੁੱਠ ਦੀ ਚੜਾਈ ਚੈੱਕ ਕਰ ਲਓ ਨਾ, ਸੋਹਣੀ ਆ ਕੱਟੀ ਕੋਲੋਂ ਮਿਲਾ ਕੇ।
ਹਾਂ ਹੂੰ
ਤੇ ਬਾਕੀ ਪੰਜ ਨੰਬਰ ਤੇ ਆ ਜਾਓ ਆਪਾਂ।
ਹਾਂ ਬਈ,
ਇਹ ਆ ਕਿ ਪੰਜ ਨੰਬਰ ਲਾਸਟ ਨੰਬਰ ਕੱਟੀ ਆਪਣੀ।
ਹਾਂਜੀ ਵੀਰੇ।
ਠੀਕ ਹੈ, ਇਹ ਕਿੰਨੀ ਕੁ ਉਮਰ ਦੀ ਹੈ?
ਇਹ ਵੀ ਬਾਈ ਬਸ ਲਗਭਗ ਸੇਮ ਜੀ ਉਮਰ ਦੀਆਂ ਨੇ, ਉਹਦੀ ਉਮਰ ਦੀ ਹੋਊ, ਵੀਹ ਇੱਕੀ ਮਹੀਨਿਆਂ ਦੀ ਇਹ ਆ ਬਸ।
ਪੌਣੇ ਕੁ ਦੋ ਸਾਲ ਦੀ ਹੈਗੀ। ਠੀਕ ਹੈ, ਤੇ ਇੱਥੋਂ ਕੱਦ ਕੱਦ ਚੈੱਕ ਲਓ, ਲੰਬਾਈ ਵੀ ਬਹੁਤ ਹੈ ਨਾ, ਉੱਚੀ ਬੜੀ ਇਕੱਠੀ ਹੈ ਨਾ।
ਹਾਂ ਬਾਈ, ਹਾਂ ਵੀਰੇ, ਬਹੁਤ ਵੱਡੀ ਕੱਟੀ ਆ ਬਾਈ, ਠੀਕ ਹੈ, ਜਮਾ ਕਾਬਲੀ ਆ।
ਹੂੰ, ਕਾਵਲਾ ਠੀਕ ਹੈ ਬਿਲਕੁਲ।
ਹਾਂ ਬਾਈ,
ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਤੁਸੀਂ ਕੋਲੇ ਆ ਕੇ ਦੇਖੋਗੇ ਨਾ ਤੁਹਾਨੂੰ ਕੱਟੀ ਚੰਗੀ ਲੱਗੂਗੀ।
ਸਿੰਘਾਂ ਦੀ ਵੀ ਮੀਣੀ ਆ ਬਾਈ ਇਹ ਇੱਕ ਸੱਚ ਆਪਾਂ ਉਹ ਦੱਸਣਾ ਹੀ ਭੁੱਲ ਗਏ।
ਹਾਂ, ਸਿੰਗਾਂ ਤੋਂ ਦੇਖ ਲਓ ਸਾਹਮਣੇ ਤੁਹਾਡੇ ਨਜ਼ਰ ਆਏ ਵੀ ਕੱਟੀ ਮੀਣੀ ਆ ਗਈ।
ਹਾਂ
ਤੇ ਇੱਥੇ ਰੋਕੀ ਵੀਰੇ, ਇੱਥੋਂ ਲੰਬਾਈ ਚੈੱਕ ਕਰੋ ਕੱਟੀ ਦੀ ਨਾ, ਲੰਬਾਈ ਬਹੁਤ ਜ਼ਿਆਦਾ ਆ ਗਈ ਤੇ ਉੱਚੀ ਹਾਈਟ ਵੀ ਬਹੁਤ ਜ਼ਿਆਦਾ ਜੀ ਕੱਟੀ ਦੀ ਨਾ।
ਲੈ ਬਾਈ, ਹੈਟ ਹੂਟ ਚੈੱਕ ਕਰਾ ਦੇ ਬਾਈ, ਹੈਟ ਵੀ ਬਹੁਤ ਜ਼ਿਆਦਾ।
ਤੇ ਬਾਕੀ ਪੁੱਠ ਦੀ ਚੌੜਾਈ ਖਾਸੀ ਹੈਗੀ। ਤੇ ਹਾਲਾਂਕਿ ਤੁਹਾਨੂੰ ਪਤਾ ਥੋੜੀ ਉਮਰ ਨਾਨੀ ਕਰਕੇ ਬਾਲ ਲਾਲ ਆ ਜੀ, ਇਹੀ ਕਟਿੰਗ ਕੁਟਿੰਗ ਕਰਕੇ ਦੋ ਚਾਰ ਮਹੀਨੇ ਤੇਲ ਤੋਂ ਲੱਗੇ ਚਮਕ ਚੰਗੀ ਬਣ ਜਾਣੀ ਕੱਟੀ ਦੀ ਨਾ।
ਹਾਂ ਹਾਂ ਬਾਈ,
ਤੇ ਇਹਦਾ ਫਿਰ ਲੈਣ ਦੇ ਰੇਟ ਬਾਈ
ਇਹ ਬਾਈ ਛਿਆਲੀ ਹਜ਼ਾਰ ਦੀ ਦੇ ਦਾਂਗੇ
ਪੰਤਾਲੀ ਕਰ ਲਾ ਹੁਣ, ਹਜ਼ਾਰ ਛੱਡ ਪਰੇ, ਹੋਰ ਬਰਾਬਰ ਜੀ ਠੀਕ ਰਹਿੰਦਾ।
ਜਾਂ ਪੰਤਾਲੀ ਦੀ ਦੇ ਦਾਂਗੇ ਯਾਰ। ਠੀਕ,
ਲੈ ਪੰਤਾਲੀ ਤੁਹਾਡਾ ਮਾਨ ਤਾਂ ਜ਼ਰੂਰ ਕਰ ਦੂ ਬਾਈ, ਜਿੰਨਾ ਕੱਟਾਂ ਬੱਚਿਆਂ ਦਾ ਰੇਟ ਕੀਤਾ ਫਿਕਸ ਕਿਸੇ ਦਾ ਨਹੀਂਗਾ, ਮਾਨ ਤਾਂ ਸਾਰਿਆਂ 'ਚ ਹੀ ਹੋ ਜਾਊਗਾ। ਸੋ ਬਾਕੀ ਪੰਜ ਪਸ਼ੂ ਬਾਈ ਕੋਲੇ, ਪੰਜੇ ਖੀਰੇ ਆ ਗਏ ਤੇ ਚਾਰ ਚ ਥਣ ਆ ਗਏ। ਇਹ ਲਾਸਟ ਜਿਹੜੀ ਕੱਟੀ ਆ ਗਈ ਆਪਣੇ ਕੋਲ ਪੰਜ ਨੰਬਰ, ਤੇ ਤੁਹਾਨੂੰ ਇੱਕ ਨੰਬਰ ਬੱਚੀ ਦਰ ਤੇ ਤੁਹਾਨੂੰ ਉਹ ਚ ਦੁਬਾਰਾ ਫੇਰ ਨਜ਼ਰ ਮਰਾ ਦਿੰਨਾਗਾ। ਠੀਕ ਆ ਵੀਰੇ, ਲੈ ਚੱਲ ਬੰਨ ਦੇ, ਕੋਈ ਗੱਲ ਨਹੀਂ। ਇਹ ਸੀ ਇੱਕ ਨੰਬਰ ਬੱਚੀ, ਤੇ ਇਹ ਬੱਚੀ ਸੀ ਆਪਣੀ ਤਿੰਨ ਨੰਬਰ, ਜਿਹਦਾ ਕਿੰਨਾ ਬੱਤੀ ਹਜ਼ਾਰ ਮੁੱਲ ਸੀ ਇਹਦਾ, ਇਹਦਾ ਬੱਤੀ ਸੀਗਾ।
ਇਹ ਬੱਤੀ ਹਜ਼ਾਰ ਦੀ ਬਾਈ,
ਤੇ ਉਹ ਸੀਗੀ ਬੱਚੀ ਆਪਣੀ ਦੋ ਨੰਬਰ, ਉਹਦਾ ਮੁੱਲ ਕਿੰਨਾ ਆਪਾਂ ਕਰਿਆ ਸੀ?
ਉਹ ਪੈਂਤੀ ਦੇ ਦਾਂਗੇ ਬਾਈ।
ਉਹ ਪੈਂਤੀ ਦੀ। ਤੇ ਜੇ ਕਿਸੇ ਭਰਾ ਨੇ ਆਹ ਆਹ ਦੋਨੇ ਜੋੜੇ ਮੰਗ ਲਏ, ਆਹਾ ਉਹ ਜਿਹਾ ਵੱਧ ਕਰ ਦੇਗਾ, ਜਿਵੇਂ ਇਹਦਾ ਜੋੜਾ ਬਣਾ ਦਈਏ ਆਪਾਂ ਜੇ।
ਬਾ ਉਹ ਜਿਹੇ ਹਿਸਾਬ ਨਾਲ ਮਾਨਤਾਨ ਕਰ ਦਾਂਗੇ ਬਾਈ। ਹਾਂ ਵੱਧ ਕਰ ਦਾਂਗੇ ਬਾਈ। ਹਾਂ ਆਇਆ ਵੀ ਬਾਈ ਇਕੱਠਾ ਹੀ ਹੈ ਜੋੜਾ ਇਹ।
ਠੀਕ ਆ।
ਹਾਂ, ਇੱਕ ਬੰਦੇ ਤੋਂ ਹੀ ਆਇਆ, ਇੱਕ ਫਾਰਮ ਚੋਂ ਆਇਆ, ਬਹੁਤ ਚੰਗਾ ਫਾਰਮ ਆ ਬੰਦੇ ਦਾ ਜਿਹਤੋਂ ਲਈਆਂ ਨੇ, ਮਿੱਤਰੀ ਆਪਣਾ।
ਅੱਛਾ, ਆ ਵੀ ਇਕੱਠਾ ਹੀ ਹੈ। ਹੂੰ, ਠੀਕ ਹੈ। ਹਾਂ, ਸੋ ਬਾਈ ਦਾ ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ।
ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ ਵੀਰੇ।
ਠੀਕ ਆ ਵੀਰੇ, ਧੰਨਵਾਦ ਜੀ।